ਨਾਨਕੇ ਆ ਗਏ ਜੀ, ਨਾਨਕੇ।
ਰੁੜਦੀ ਰੋੜੀ ਚਾਹ ਦੇ ਪੱਤੇ ਗੱਟ ਬਜਾਰੋਂ ਲਾ ਨੀ ਅਸੀਂ ਕਿਹੜਾ ਨਿੱਤ ਆਉਣਾ।
ਇਹ ਤਾਂ ਇੱਥੇ ਹੀ ਲਾਉਣਗੇ ਜੀ।
ਆਟੇ ਪਾਣੀ।
ਐ ਇੰਦੌਰ ਚ ਆਇਆਂ ਦਾ ਸਵਾਗਤ ਕਰਦੇ ਹੋਏ, ਵਾਹ ਜੀ ਵਾਹ। ਉਹ ਤੇਲ ਤੂਲ ਨਹੀਂ ਚੋਣਾ ਸਾਡਾ। ਨਾਨਕੇ ਆ ਗਏ ਜੀ, ਨਾਨਕੇ। ਚਲੋ ਵੀ ਚਲੋ।
ਰੁੜਦੀ ਰੋੜੀ ਚਾਹ ਦੇ ਪੱਤੇ ਗੱਟ ਬਜਾਰੋਂ ਲਾ ਨੀ ਅਸੀਂ ਕਿਹੜਾ ਨਿੱਤ ਆਉਣਾ। ਸਾਡੇ ਆਏ ਸਗਨ ਮਨਾ ਲਾ ਨੀ ਅਸੀਂ ਕਿਹੜਾ ਨਿੱਤ ਆਉਣਾ।
ਭਾਬੀ, ਵੀਰੇ ਨੂੰ ਲੈ ਆਓ, ਇਕੱਠੇ ਆ ਜਾਓ ਫਿਰ।
ਮੈਂ ਵੀ ਦਰਸ਼ਨ ਤੇਰੀਆਂ ਦਾ ਅਸੀਂ ਹਾਜ਼ਰ ਖੜੀਆਂ ਵੇ, ਦਰਸ਼ਨ ਤੇਰੀਆਂ ਨਾਨਕੀਆਂ, ਅਸੀਂ ਹਾਜ਼ਰ ਖੜੀਆਂ ਵੇ, ਦਰਸ਼ਨ ਤੇਰੀਆਂ ਨਾਨਕੀਆਂ। ਕਿੱਧਰ ਗਈਆਂ ਦਰਸ਼ਨਾਂ ਤੇਰੀਆਂ ਦਾਦਕੀਆਂ, ਹੁਣ ਕਿੱਧਰ ਗਈਆਂ ਵੇ ਦਰਸ਼ਨ ਤੇਰੀਆਂ ਦਾਦਕੀਆਂ।
ਆ ਜਾਓ ਭਾਈ, ਜਿਹੜੇ ਹੋਈ ਗਏ ਇੱਧਰ ਹੋ ਜਾਓ।
ਆ ਜਾਓ ਵੀਰੇ, ਵੀਰੇ।
ਦਰਸ਼ਨ ਤੇਰੀਆਂ ਦਾਦਕੀਆਂ।
अरे पहले आओ तो सही, फिर बताते क्या करना है।
ਪਹਿਲਾਂ ਤੁਸੀਂ ਤਿੰਨੇ ਚਾਰ ਜਾਣੀਆਂ।
हाँ, ਦਰਾਣੀ ਜਠਾਣੀ ਆ ਜਾਓ।
ਤੁਸੀਂ ਤਿੰਨੇ ਜਾਣੀਆਂ ਆਓ।
ਆ ਜਾਓ।
ਪੰਜੇ ਜਾਣੀਆਂ ਹੋ ਜਾਓ ਸਾਰੀਆਂ ਪਹਿਲਾਂ ਤੁਸੀਂ। ਜੱਸ, ਤਿੰਨ ਤੇ ਦੋ ਹੋਰ ਹੋ ਜਾਣਾ, ਪੰਜ ਹੋ ਜਾਣਾ।
ਹੱਸ ਲਓ ਮਾੜਾ ਜਿਹਾ।
ਆਏ ਤੁਸੀਂ ਗੀਤ ਗਾ ਲਓ ਮੰਮੀ ਦੇ ਨਾਲ। ਚਲੋ ਬਸ ਪਾਣੀ ਪਾਓ ਘੜੇ ਚ। ਰੁਕ ਜਾ, ਰੁਕ ਜਾ, ਰੁਕ ਜਾ। ਕਿੱਥੇ ਤੁਹਾਡੀ ਉਹ? ਸੰਜੂ ਆ ਜਾ ਨਾ, ਬੈਠ।
ਆ ਗਈ ਨਾ ਸੰਜੂ, ਆ
ਇੱਥੇ ਬੈਠ। ਤੁਸੀਂ ਸਾਰੇ ਥਾਲੀ ਪਰੇ ਕਰਕੇ ਬੈਠ। ਤੁਸੀਂ ਇੱਕ ਇੱਕ ਜਾਣੀ ਪਹਿਲੇ ਥੋੜਾ ਥੋੜਾ ਪਾਣੀ ਪਾ ਦਿਓ ਉਹਦੇ ਵਿੱਚ। ਕੱਲੀ ਕੱਲੀ ਪਾਣੀ ਪਾ ਦਿਓ। ਥੋੜਾ ਥੋੜਾ ਪਾਈ ਚੱਲੋ।
ਨਹੀਂ ਬਣਾ
ਨਹੀਂ, ਪਹਿਲਾਂ ਪਾਣੀ ਪਾ ਕੇ ਫਿਰ ਗਾਣਾ ਵਧੀਆ ਹੁੰਦੇ ਆ।
ਗੀਤ ਗੂਤ ਤਾਂ ਗਾਓ ਕੋਈ।
ਚਲੋ ਮੰਮੀ ਗਾਓ।
ਗੀਤ ਤਾਂ ਗਾਓ।
ਆਟੇ ਪਾਣੀ ਜੋਗੀ ਸਪੁੱਤਰੀ ਨੇ ਪਾਇਆ ਆਟੇ
ਪਾਣਾ
ਸਾਰੇ ਪਾ ਦੇਂਗੇ।
ਪਾਲਸ ਨੇ ਪਾਇਆ
ਆ ਜਾਓ। ਹੁਣ
ਆਟੇ ਪਾਣੀ।
ਦੀਦੀ, ਤੁਸੀਂ ਵਿਚਾਲੇ ਨੂੰ
ਕੋਈ ਗੱਲ ਨਹੀਂ।
ਇਹ ਸਾਰੀਆਂ ਬੈਠੀਆਂ ਹੁਣ।
ਤੂੰ ਉੱਠ ਖੜੀ, ਤੂੰ ਤਾਂ ਬਹਿ ਜਾ, ਤੂੰ ਤਾਂ ਆ ਜਾ ਸਭ ਤੂੰ ਤਾਂ ਆ ਜਾ, ਫੋਟੋ ਕਰ
ਫੋਟੋ ਬਣਵਾ ਲਈ ਆਪਾਂ।
ਹਾਂ ਬਾਈ।
ਫੋਟੋ ਕਿੰਨੇ ਹੋਣਗੇ ਨਾ ਸੀਗਾ ਗਾਣੇ ਬੰਨ ਦੇ ਸਾਰੀਆਂ ਦੇ ਨਾਲ ਦੀ ਨਾਲ ਹੀ ਬਾਅਦ ਚ ਬੰਨ ਲੈਣੇ, ਆਟਾ ਤੋਂ ਮਗਰੋਂ ਬੰਨ ਲੈਣੇ।
ਉਹ ਇੱਥੇ ਹੀ ਟੰਗ ਦੋ, ਨਹੀਂ ਤਾਂ ਉੱਤੇ ਟੰਗ ਦਿੰਨੇ ਆ ਉੱਥੇ, ਨਾਲੇ ਸਾਰਿਆਂ ਨੂੰ ਦਿਸੂਗਾ। ਉਹ ਉੱਤੇ ਟੰਗਣਾ ਪੈਣਾ ਜੀ।
तो देखो वीर जी, क्या मैं कह रहा हूँ,
ਇਹ ਤਾਂ ਇੱਥੇ ਹੀ ਲਾਉਣਗੇ ਜੀ।
मम्मी नहीं बना पाई, वर्मा जी का बना लेंगे किसी भी चीज को।
ਵਿਆਹ ਵਾਲਾ ਮੁੰਡਾ ਕਹਿੰਦੇ ਬੂਰਾ ਬੱਗ ਵਾ ਗਿਆ ਹੈ। ਖੁਸ਼ ਆ?
ਬਿਲਕੁਲ।
ਹੈ, ਚਲੋ ਜੀ। ਉਹ
ਕਹਿੰਦੇ ਬਣਦੇ ਕਾਨੂੰਨ ਕਰ ਟੁੱਟਣ ਲਈ
ਪਰਚੇ ਵੀ ਹੁੰਦੇ ਪੁੱਤ ਪੈਣ ਵਾਸਤੇ।
ਪੈਣ ਵਾਸਤੇ।
ਵਾਹ ਜੀ ਵਾਹ।
ਇਹ ਗੱਲ ਕਿਸੇ ਸਮਝਦਾਰ ਨੇ ਕਹੀ ਸੀ।
ਜਿਹੜੀ ਆਪਾਂ ਗਾਤੀ ਫਿਰ।
ਇਹ ਤਾਂ ਸਭ ਲਫ਼ਜ਼ਾਂ ਦੇ ਖੇਲ ਨੇ।
ਹਾਂ।
ਗੱਲ ਗੱਲ ਦੀ ਗੱਲ ਹੁੰਦੀ ਹੈ, ਕਿਉਂ ਬਈ ਗੋਰਿਆ? ਹੈਂ? ਕੈਸਾ ਟੋਆ ਪਾਟਾ ਹੈ।
ਨਾ ਟਾਪਾ ਜਾਤਾ ਹੈ, ਨਾ ਲਾਂਘਾ ਜਾਤਾ ਹੈ। ਉਹ
ਕਹਿੰਦੇ ਬਣਦੇ ਕਾਨੂੰਨ ਕਰ ਟੁੱਟਣ ਲਈ
ਪਰਚੇ ਵੀ ਹੁੰਦੇ ਪੁੱਤ ਪੈਣ ਵਾਸਤੇ।
ਪੈਣ ਵਾਸਤੇ।
ਵਾਹ ਜੀ ਵਾਹ।
ਇਹ ਗੱਲ ਕਿਸੇ ਸਮਝਦਾਰ ਨੇ ਕਹੀ ਸੀ।
ਜਿਹੜੀ ਆਪਾਂ ਗਾਤੀ ਫਿਰ।
ਇਹ ਤਾਂ ਸਭ ਲਫ਼ਜ਼ਾਂ ਦੇ ਖੇਲ ਨੇ।
ਹਾਂ।
ਗੱਲ ਗੱਲ ਦੀ ਗੱਲ ਹੁੰਦੀ ਹੈ, ਕਿਉਂ ਬਈ ਗੋਰਿਆ? ਹੈਂ? ਕੈਸਾ ਟੋਆ ਪਾਟਾ ਹੈ।
ਨਾ ਟਾਪਾ ਜਾਤਾ ਹੈ, ਨਾ ਲਾਂਘਾ ਜਾਤਾ ਹੈ।
आदत ही नहीं मेरे को, आदत 2 बजे सोने की, 3 बजे सोने
नहीं।
25 को रिक्वेस्ट करके सो जाना।
की। मतलब मैं
जैसे मतलब भाई इधर जब 2 बजे
ਨਹੀਂ, ਤੇਰੇ ਮੂੰਹ ਤੇ ਸੁਸਤੀ ਜੀ ਰਹਿਣੀ ਆ।
दिन में सोना मत। हाँ।
ਹਾਂ।
मुंह पे ग्रेस नहीं आता माना।
ਹਾਂ, ਟਾਈਮ ਨਾਲ ਸੌ ਨਹੀਂ ਹੁੰਦਾ। ਹਾਂ।
नहीं।
ਨੀਂਦ ਵਾਲੀਆਂ ਗੋਲੀਆਂ ਦੇ ਦਾਂਗੇ ਇੱਕ ਦੋ ਇਹਨੂੰ।
खर्चे वाली बात नहीं कह रहा हूँ, तू अगर रेस्ट अच्छा कर लेगा तो तेरे चेहरे पे वैसे ग्रेस आ जाएगा।
ਹੈਲੋ।
ਚਲੋ ਜੀ, ਬਾਬਾ ਜੀ ਆ ਗਏ ਕੀਰਤਨ ਕਰਨ। ਬਾਬਾ ਜੀ, ਤੁਸੀਂ ਵੀ ਤਿਆਰ ਹੋ? ਅੱਜ ਸ਼ਬਦ ਗਾਉਣਾ ਇੱਕ ਤੁਸੀਂ। ਓ ਇਹ ਸ਼ਬਦ ਗਵਾਉਣਾ ਅੱਜ ਤੋਂ ਇੱਕ ਯਾਰ, ਸ਼ਬਦ ਕੀਰਤਨ ਤੇ ਗਵਾਉਣਾ ਹੈ
ਬਿਲਕੁਲ, ਕੀਰਤਨ ਚਾਹੀਦਾ ਆ।
ਚਲੋ ਜੀ, ਫੋਟੋ ਸ਼ੂਟ ਸ਼ੁਰੂ ਹੋ ਗਿਆ ਇੱਧਰ ਤਾਂ। ਅੱਜ ਲੱਗਦਾ ਵਿਆਹ ਵਾਲਾ ਘਰ। ਚਲੋ ਚਲੋ ਚਲੋ, ਕੜਾਹ ਪ੍ਰਸ਼ਾਦ ਬਣਦਾ, ਕੜਾਹ ਪ੍ਰਸ਼ਾਦ ਤਿਆਰ ਹੁੰਦਾ ਹੈ। ਆ ਚਾਸ਼ਨੀ ਅੱਡ ਬਣਾਉਂਦੇ ਹੁੰਦੇ ਤੁਸੀਂ?
ਚਾਸ਼ਨੀ ਪਹਿਲਾਂ ਖੰਡ ਚ ਪਾਣੀ, ਜਿੰਨੀ ਆਟੇ ਦੀ ਕੌਲੀ ਉਨੀ ਮਤਲਬ ਪਾਣੀ, ਦੋ ਕੌਲੀਆਂ ਪਾਣੀ ਦੀ, ਇੱਕ ਕੌਲੀ ਆਟੇ ਦੀ, ਡੇਢ ਕੌਲੀ ਸ਼ੱਕਰ।
ਉਹ ਦੂਰੋਂ ਹੀ ਵੜਦਿਆਂ ਨੂੰ ਸਮੈਲ ਆਉਣ ਲੱਗ ਜਾਂਦੀ ਹੈ ਵੀ ਪ੍ਰਸ਼ਾਦ ਬਣਦਾ। ਇਹ ਵੀ ਅੱਜ ਕਹਿੰਦੇ ਕੀਰਤਨ ਕਰਨਾ ਵਾ, ਦੇਵੋਗੇ ਮੌਕਾ ਇਹਨਾਂ ਨੂੰ ਤੁਸੀਂ ਅੱਜ?
ਦੇਵਾਂਗੇ।
ਚਲੋ, ਸੇਵਾ ਕਰਦੇ ਹੋਏ। ਵਾਹ ਜੀ ਵਾਹ, ਇਹ ਵਧੀਆ ਸੇਵਾ, ਸਹੀ ਗੱਲ ਹੈ ਸਭ ਤੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਦੀਤਾ ਪ੍ਰੇਮ ਪਟੋ ਤੇ ਸੋ ਦੀਤਾ ਟਾਖਨ ਕੂ ਪਟ ਮੇਰੀ ਵਾਹਿਗੁਰੂ, ਟਾਖਣ ਕੂ ਪਟ ਮੇਰੀ
ਵਾਹਿਗੁਰੂ, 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 ਵਾਹਿਗੁਰੂ ਜੀ।
ਰੱਖਦੇ ਹਾਂ। ਬਾਬਾ ਜੀ ਦਾ ਕੋਟਾਨ ਕੋਟ ਡੰਡਵਤ ਸ਼ੁਕਰਾਨਾ ਕਰਦੇ ਹਾਂ। ਸਤਿਗੁਰਾਂ ਜੀ ਚਰਨ ਪਰਸੋਂ ਰੋਜ਼ ਆਪਣੇ ਗ੍ਰਹਿ ਵਿਖੇ ਪਵਾਏ ਹਨ ਤੇ ਗੁਰਬਾਣੀ ਦੇ ਪ੍ਰਵਾਹ ਚੱਲੇ ਹਨ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾ, ਜਿਨ੍ਹਾਂ ਦੀ ਨਿਰਵਿਘਨਤਾ ਸਹਿਤ ਸੰਪੂਰਨਤਾ ਤੇ ਆਪਾਂ ਸਾਰੇ ਸਤਿਗੁਰਾਂ ਜੀ ਦੀ ਗੋਦ ਵਿੱਚ ਬੈਠ ਕੇ ਬੱਚੇ ਨੂੰ ਅਸ਼ੀਸ਼ ਦੇਣ ਵਾਸਤੇ ਪੁੱਜੇ ਹਨ। ਇਸ ਵਧਾਈ ਦੇ ਤੌਰ ਤੇ ਸਾਰੇ ਸੰਗਤ ਲਈ ਦਰਸ਼ਨ ਕੋ ਬਲਿਹਾਰ। ਤੁਧ ਭਾਵੇ ਤਾਂ ਨਾਮ ਜਪਾਵੇ, ਤੁਧ ਭਾਵੇ ਤਾਂ ਨਾਮ ਜਪਾਵੇ, ਤੁਧ ਭਾਵੇ ਤਾਂ ਨਾਮ ਜਪਾਵੇ, ਤੁਧ ਭਾਵੇ ਤਾਂ ਨਾਮ ਜਪਾਵੇ।
ਸੁਖ ਤੇਰਾ
ਦਿੱਤਾ ਲਈਐ,
ਸੁਖ ਤੇਰਾ ਦਿੱਤਾ
ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੁਖ ਦਾਤਾ ਭੈ ਭੰਜਨੋ, ਤਿਸ ਆਗੇ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਵਾ, ਤਾ ਕਾਰਜ ਆਵੇ ਰਾਸ।
ਵਾਹਿਗੁਰੂ ਜੀ ਕੀ ਫਤਿਹ।
ਆ ਮੈਂ ਬੰਦੇ ਦੀ ਵੀ ਬਣਾ।
ਚਲੋ ਜੀ ਚਲੋ।
ਹੈ ਇਹਨਾਂ ਦੀ ਬਣਾ, ਇਹਨਾਂ ਦੀ
ਚਲੋ ਜੀ।
ਦਰਸ਼ਨ ਦੇ ਵਿਆਹ ਦੀ ਮਹਿੰਦੀ ਲਾ ਦੇ।
ਹਾਂ ਪੀਤੇ, ਮਹਿੰਦੀ ਲਵਾ ਲਈ ਤੂੰ ਵੀ?
ਧੰਨਵਾਦ ਭਾਈ। ਦੇਖ ਲਓ ਸਾਹਿਬ, ਜੱਟਾਂ ਨੂੰ ਤਾਂ ਜੱਟੀਏ ਸਵਾਦ ਚਾਹੀਦਾ, ਜੱਟਾਂ ਨੂੰ ਤਾਂ ਜੱਟੀਏ ਸਵਾਦ ਚਾਹੀਦਾ।
ਇਹਨੇ ਤਾਂ ਦੇਖਣਾ ਇਹਨਾਂ ਦੇ ਮੇਰਾ ਚਾਦਰਾ ਕਿੱਥੋਂ ਮਿਲੂ?
ਉਹ ਤਾਂ ਅੱਗੇ ਰਾਜਵਾੜਾ।
ਰਾਜਵਾੜਿਓ। ਚੱਲ ਆ ਜਾ। ਇਹਦਾ ਹੁਣ ਜਸ਼ਨ ਨੇ ਦਾ ਕੀ ਦੇਖਣਾ ਇੱਥੇ?
ਇੰਦੌਰ ਦਾ ਚੋਰ ਬਾਜ਼ਾਰ ਆ ਰਾਜ।
ਅੱਛਾ, ਇੰਦੌਰ 'ਚ ਵੀ ਚੋਰ ਹੈਗੇ ਆ? ਫਿਰ ਤਾਂ ਬਚ ਕੇ ਰਹਿਣਾ ਪੈਣਾ। ਚਲੋ ਕਰਾਂ, ਚੱਲ ਵੀ ਜਸ਼ਨ, ਲੈਣਾ ਕੀ ਆ ਇੱਥੋਂ ਇਹਦਾ? ਕੋਟ ਪੈਂਟ ਲੈਣਾ ਹੈ? ਕੋਟ ਪੈਂਟ ਲੈਣਾ ਇਹਨੇ? ਬੂਟ ਬਾਹਰ ਲਾਉਣੇ ਪੈਣੇ ਆ। ਸ਼ੇਰਵਾਨੀ ਥੋੜੋ ਲੈਣੀ, ਤੂੰ ਸ਼ੇਰਵਾਨੀ ਕਰਨ ਲੱਗ ਗਈ ਉੱਥੇ ਜਾ ਕੇ।
ਆਹ ਕਮਲੇ ਨੇ ਮੈਨੂੰ ਕਿਹਾ ਸ਼ੇਰਵਾਨੀ ਲੈ ਲਾ।
ਲੈ ਇਹਨੇ ਕਿਤੇ ਦਰਸ਼ਨ ਨਾ ਬਹਿਣਾ ਬਰਾਬਰ ਹੈ, ਦਰਸ਼ਨ ਦੇ ਬਰਾਬਰ ਬਹਿਣਾ ਸ਼ੇਰਵਾਨੀ ਨੂੰ।
ਇਹ ਤਾਂ ਕਮਲਾ ਵਾ ਇਹ।
ਚਲੋ ਰਾਜਵਾੜੀ ਚੱਲਦੇ ਆਪਾਂ।
ਇਹਨੇ ਸਰਵਾਲਾ ਬਣਨਾ ਸੀ ਤਾਂ ਕਰਕੇ।
ਸ਼ੇਰਵਾਨੀ ਦਾ ਸਰਵਾਲਾ ਵੀ ਨਹੀਂ ਪਾਉਂਦਾ।
ਜਾ ਕੇ ਸ਼ੇਰਵਾਨੀ।
ਇੱਥੋਂ ਕਿੰਨੀ ਕੁ ਦੂਰ ਜਾਣਾ ਗੁੰਮੀ ਤੁਰ ਕੇ?
ਤੁਰ ਕੇ ਜਾਣਾ ਪੈਣਾ ਥੋੜਾ ਜਿਹਾ।
ਇਹ ਬਾਈ ਨੂੰ ਨਹੀਂ ਫੋਨ ਕਰ ਦਾਂਗੇ ਬਾਈ, ਇੱਥੇ ਆ।
खड़ा रहना पड़ेगा मुझे।
ਚਲੋ ਵੀ ਤੁਰ ਕੇ ਚੱਲ ਗਏ ਰਾਜਵਾੜੇ ਕਨੇ ਹੁਣ। ਲਓ ਵੀ ਪਹਿਲਾਂ ਤਾਂ ਅਸੀਂ ਪਾਉਣਾ ਸੀਗਾ ਕੱਲ ਨੂੰ ਕੁੜਤਾ ਪਜਾਮਾ, ਹੁਣ ਸਾਡੀ ਕੁੜੀ ਇਹ ਹੈਗੀ ਆ ਫੈਸ਼ਨ ਡਿਜ਼ਾਈਨਰ, ਕਹਿੰਦੀ ਮੈਂ ਕੁੜਤਾ ਚਾਦਰਾ ਬਣਾ ਕੇ ਦਊਂਗੀ। ਹੁਣ ਦੇਖਦੇ ਆ ਆਪਾਂ ਲੈਣ ਚੱਲੇ ਆ। ਕਿੱਥੇ ਆ ਗਏ ਆਪਾਂ?
ਰਾਜਵਾੜੇ।
ਰਾਜਵਾੜੇ। ਇੱਥੋਂ ਆਪਾਂ ਹੁਣ ਲਵਾਂਗੇ ਚਾਦਰਾ ਕੁੜਤਾ।
ਚਾਦਰਾ ਤੇ ਕੁੜਤਾ ਇਹਦਾ ਕੱਪੜਾ।
ਮੋਰਨੀ ਪਾਏਂਗੀ ਉੱਤੇ ਫਿਰ?
ਹਾਂ, ਪਾ ਦਾਂਗੇ।
ਆ ਠੀਕ ਆ, ਚਲੋ ਆ ਜਾਓ ਫਿਰ। ਇਹ ਕਿਹੜਾ ਬਾਜ਼ਾਰ ਆ?
ਭਾਂਡਾ।
ਭਾਂਡਿਆਂ ਵਾਲਾ। ਰਾਜਵਾੜਾ ਕਿੱਥੇ ਆ ਫਿਰ?
ਰਾਜਵਾੜਾ ਉੱਧਰਲੀ ਸਾਈਡ ਆਪਾਂ ਚੱਲਾਂਗੇ ਉੱਧਰ।
ਅੱਛਾ,
ਪਹਿਲਾਂ ਇੱਧਰੋਂ ਲੈ ਲਈਏ।
ਇਧਰੋਂ ਕਿਹੜੇ ਭਾਂਡੇ ਲੈਣੇ ਆ ਹੁਣ? ਹਾਂ,
ਤੁਹਾਡਾ ਚਾਦਰਾ।
ਚਾਦਰਾ ਮਿਲਣਾ ਇਧਰੋਂ ਭਾਂਡਿਆਂ ਵਾਲੀ ਦੁਕਾਨਾਂ ਤੋਂ ਹੈ।
ਇਹ ਪਾਪਾ ਦੀ ਸ਼ਾਪ, ਫਰੈਂਡ ਦੀ ਸ਼ਾਪ ਆ।
ਮਿਲਣਗੇ ਚਾਦਰੇ।
ਪਰਦੇ ਵਾਲੇ ਵੀ ਕੱਪੜੇ ਵੀ।
ਚੱਲ ਕਰਾਂ, ਪਰਦੇ ਵਾਲਾ ਕੱਪੜਾ ਹੀ ਆ, ਫਿਰ ਤਾਂ ਘਰੋਂ ਹੀ ਲਾ ਲੈਣੇ ਸੀ ਆਪਾਂ।
ਸਾਨੂੰ ਪਹਿਲਾਂ ਨਾਲੇ ਟ੍ਰੇਨ ਦਾ ਚਾਦਰੇ ਚੱਕ ਲੈਂਦੇ। वाइट कलर में जो उस दिन दिया था वही वाला
नहीं, जो मैं पहले लेके
सॉफ्ट था।
ਉਹ ਖੁੱਲੀ ਹੋਈ ਵਧੀਆ।
वो पग के लिए क्या?
नहीं नहीं
ਨਹੀਂ, ਚਾਦਰਾ ਲੈਣਾ, ਚਾਦਰੇ, ਚਾਦਰੇ ਕੇ ਲਈ ਲੈਣਾ।
चादर के लिए वही वाला मंगवा लेता हूँ।
तो वही वाला मंगा कितना मीटर होगा?
ਉਹ ਤੈਨੂੰ ਪਤਾ ਵੇ।
या जो भी आपको साइज।
ਦਰਸ਼ਨ ਦਾ ਕਿੰਨੇ ਮੀਟਰ ਆ?
कितना मीटर चाहिए?
ਕਿੰਨੇ ਮੀਟਰ ਦਾ ਬਣ ਜਾਂਦਾ ਚਾਦਰਾ ਬਾਈ? ਪਤਾ ਆਊ।
मैं 2.5 मीटर, 4 मीटर लेके गई थी।
ਇੱਥੇ ਇੱਕ ਰੂਲ ਬਾਹਲਾ ਤਗੜਾ ਹੈ, ਬੂਟ ਪਾ ਕੇ ਨਹੀਂ ਅੰਦਰ ਵਾੜਦੇ ਦੁਕਾਨ ਦੇ ਹਨਾ। ਸਾਡੇ ਤਾਂ ਉਵੇਂ ਹੀ ਵੜ ਜਾਂਦੇ ਆ ਉੱਥੇ। ਜੇ ਤਾਂ ਬਣਾ ਦੇਂਗੀ ਫਿਰ ਤਾਂ ਲੈ ਲਾ ਝੱਗਾ ਵੀ।
ਲੈ ਲੈਨੇ ਆ।
ਫੈਸ਼ਨ ਡਿਜ਼ਾਈਨਰ ਆ ਗੁੰਮੀ ਸਾਡੀ।
ਪੋਕਟ ਨਹੀਂ ਲਾਉਂਗੀ, ਐਵੇਂ ਨਾਰਮਲ ਕੁੜਤਾ ਬਣਾ ਕੇ ਦਊਂਗੀ ਫਿਰ।
ਇੱਕ ਗੀਛਾ ਦਾ ਲਾ ਦੀ, ਫੋਨ ਕਾਹਦੇ ਚ ਪਾਵਾਂਗੇ? ਇੱਥੇ ਸਾਈਡ ਵਾਲਾ ਗੀਜਾ ਲਾ ਦੀ ਇੱਕ ਬਸ। ਆਹ ਆਇਆ ਜਿਵੇਂ ਜਾਗਰਣ ਤੇ ਭੇਟਾ ਲਾਉ ਕੇ ਆਉਣੀ ਹੁੰਦੀ ਐ।
ਆਹੀ ਤਾਂ ਹੈਗਾ ਵਾ।
ਇਹ ਕਿਹਦੇ ਪਾਇਆ ਹੁੰਦਾ?
ਦਰਸ਼ਨ ਵੀਰੇ ਦਾ ਹੀ ਲਿੱਤਾ ਵਾ।
ਅੱਛਾ, ਉਹ ਕੁੜਤਾ ਵਾ, ਕੁੜਤਾ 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 ਚਾਦਰਾ ਤਾਂ ਲੈਣਾ ਹਜੇ। ਕੁੜਤਾ ਚਾਦਰਾ ਦੋਹੇ ਇਹਦੇ ਤੇ ਆ ਹੁਣ, ਜੇ ਬਣਾ ਦੂ ਤਾਂ ਲੈ ਲਾਂਗੇ। ਕੋਈ ਨਾ, ਆਪਾਂ ਖਰਚਾ ਇਹਦੇ ਜਿਵੇਂ ਪਾ ਦੇਣਾ, ਜੇ ਨਾ ਬਣਾਇਆ ਇਹਨੇ ਕਟਾ ਲੈਣਾ ਹੁਣ ਆਪਾਂ। ਆਫੇ ਚ ਪਾ ਕੇ ਕੱਪੜਾ ਦੇਣ ਦਾ ਰਿਵਾਜ ਹੈ ਨਹੀਂਗਾ।
ਆ ਲਓ, ਆ ਗਿਆ ਲਿਫਾਫਾ ਬਸ।
ਇਹਦੇ ਚ ਤਾਂ ਨਹੀਂ ਆਉਣਾ। ਚਾਦਰੇ ਵੀ ਪਾਉਣੇ ਆ।
ਚਾਦਰ ਤਾਂ ਅੱਡ ਦੇ ਦੇਣਗੇ।
ਫਿਰ ਵੱਡਾ ਹੀ ਲਫਾਫਾ ਲੈ ਲਾ ਯਾਰ। ਨਹੀਂ ਬਈ, ਉਹ ਨਹੀਂ ਮੰਨਦਾ, ਉਹ ਕਹਿੰਦਾ ਇਹ ਚ ਹੀ ਪਾਉ। ਹੋ ਗਿਆ ਸ਼ੁਰੂ ਰਾਜਵਾੜਾ।
ਹੋਰ।
ਇੱਥੇ ਫੋਨ ਬਚਾਉਣਾ ਪੈਣਾ ਹੈ।
ਇੱਥੇ ਨਹੀਂ, ਅੰਦਰ। ਇਹ ਤਾਂ ਮੇਨ ਰੋਡ ਆ, ਇੱਥੇ ਤਾਂ ਨਹੀਂ, ਪਰ ਅੰਦਰ ਆਪਣੇ ਆਪਾਂ ਜਾਵਾਂਗੇ ਉੱਥੇ।
ਇੱਥੇ ਫੋਨ ਹੱਥ 'ਚ ਰੱਖਣਾ ਪੈਣਾ। ਇਹ ਪੁਰਾਣਾ ਬਾਜ਼ਾਰ ਲੱਗਦਾ ਹਨਾ ਆਹ।
ਨਹੀਂ, ਇਹ ਨਹੀਂ।
ਹਾਂ, ਉਹ ਸਾਹਮਣੇ ਵਾਲਾ।
ਆਪਾਂ ਮਹਿਲ ਵੀ ਦੇਖ ਕੇ ਆਵਾਂਗੇ।
ਰਾਣੀ ਦਾ ਮਹਿਲ ਆ ਇੱਧਰ।
ਹਾਂ, ਹੈਗਾ।
ਕੁੰਡੀਆਂ ਦੇ ਸਿੰਘ ਫਸ ਕੇ ਕੋਈ ਨਿੱਤਰੂ ਬੜੇ ਨੇ ਖਾਣੀ। ਵਾਹ ਜੀ ਵਾਹ, ਵਾਹ ਜੀ ਵਾਹ। ਚਲੋ ਜੀ, ਚਲੋ ਵੀ, ਚਲੋ ਚਲੋ। ਆਹ ਤਾਂ ਘੰਟਾ ਘਰ ਵਾਲਾ ਮਾਹੌਲ ਆ ਵੀ। ਚੂੜੀ ਬਾਜ਼ਾਰ ਆ। ਗੁੰਮੇ ਹਾਰ ਤਾਂ ਨਹੀਂ ਲੈ ਕੇ ਜਾਣੇ ਪੈਸਿਆਂ ਵਾਲੇ? ਚੱਲ ਵੀ ਜਹਨਿਆ, ਇਹਦੋਂ ਦੇਖ ਹੁਣ।
ਆਪਣੇ ਗਾਨੇ ਲੈਣ ਚੱਲੇ।
ਇਹਦੋਂ ਕੀ ਲੈਣਾ? ਗਾਨੇ। ਚੱਲ ਲੈਣ ਦੋ, ਸ਼ਗਨਾਂ ਦੇ ਗਾਨੇ ਹੈ।
ਆ ਕੋਟ ਪੈਂਟਾਂ 'ਚ ਲੈਣਾ ਆ ਤਾਂ ਮੰਮਾ ਇਹਨੇ ਕਿਤੇ ਸੀਰੀਅਲ ਕਰਨ ਲੱਗਣਾ ਕੋਈ। ਤੇ ਇੱਥੋਂ ਤਾਂ ਆਈ ਸਿੱਪੀਆਂ ਸੁੱਪੀਆਂ ਵਾਲੀ ਮਿਲਣੇ ਆ ਤੇ ਜਿਵੇਂ ਹੈਗੇ ਆ। ਸਹੀ ਗੱਲ ਆ। ਨਹੀਂ, ਸਾਰੇ ਫੁੱਲਾਂ ਵਾਲੇ ਹੀ ਆ ਇੱਥੇ ਯਾਰ। ਜਮਾਂ ਹੀ ਸ਼ਹਿਨਸ਼ਾਹ ਲੱਗਦਾ ਨਾ ਜਸਨੇ। ਕਿਹੜੀ ਰਾਣੀ ਦਾ ਮਹਿਲ ਆ ਇਹ?
ਰਾਮ ਰਾਣੀ ਅਹਿਲਿਆ ਦਾ।
ਵਾਹ ਜੀ ਵਾਹ। ਖੱਚ ਕੇ ਬਾਈ ਉਹ ਖੱਚ ਕੇ। ਐ ਇੰਦੌਰ ਚ ਆਇਆਂ ਦਾ ਸਵਾਗਤ ਕਰਦੇ ਹੋਏ, ਵਾਹ ਜੀ ਵਾਹ। ਜਸਨੇ ਘੋੜੀ ਤਿਆਰ ਆ ਓਏ।
ਆ ਦੀ ਬਰਾਤਾ।
ਹਾਂ, ਇਧਰੋਂ ਆਉਣੀ ਆ ਬਰਾਤ। ਲੈਣਾ ਝੂਟਾ? ਇੱਧਰ ਨੂੰ ਰਹੋ, ਕਿਤੇ ਛਾੜ ਨਾ ਮਾਰੇ।
ਮਾਮੇ ਮਾਮੇ ਕਹਿ ਕੇ ਆਓ।
ਓਏ ਆ ਤੁਹਾਡੇ ਫਿਲਮਾਂ ਜਿਹੀਆਂ ਚ ਨਹੀਂ ਆਉਂਦੇ ਹੁੰਦੇ, ਮਿਥੁਨ ਦੀਆਂ ਚ, ਜਦੋਂ ਬੱਤਾ ਜਿਹਾ ਤੋੜਦੇ ਹੁੰਦੇ ਆ ਉਹ।
ਆਹੋ।
ਉਹੀ ਆ ਇਹ। ਨਾ, ਅਸੀਂ ਨਹੀਂ ਪੀਣਾ ਬੱਤਾ। ਉਹ ਮਿਲੂਗਾ ਵੀ ਕੁਛ, ਸਾਰਾ ਬਾਜ਼ਾਰ ਘੁਮਾਤਾ ਤੂੰ ਸਾਨੂੰ। ਹੁਣ ਤਾਂ ਰਾਹ ਵੀ ਭੁੱਲ ਗਈ ਕਿੱਧਰੋਂ ਆਏ ਸੀ। ਹੈਂ? ਤੇਰਾ ਜੀ ਕਰਦਾ ਖੱਟਾ ਖਾਣ ਨੂੰ, ਤੈਨੂੰ ਖਵਾਉਣੇ ਆ ਖੱਟਾ। ਓ ਚੱਲ ਪਈ ਓਏ। ਆ ਗਿਆ ਰਾਣੀ ਦਾ ਮਹਿਲ ਹੈ।
ਤੁਸੀਂ ਮਹਿਲ ਦੇਖੋ ਜਦ ਤੱਕ ਮੈਂ ਪਿਕਚਰਾਂ ਲੈ ਕੇ ਆਉਣੀ ਹੈ।
ਚੱਲ।
ਇੱਥੇ ਖੜੇ ਹੋ ਜਾਓ ਸਾਹਮਣੇ, ਅਸੀਂ ਇੱਥੇ ਆਵਾਂਗੇ।
ਬਾਜ ਆ ਦੇ ਰਾਣੀ ਦਾ ਮਹਿਲ, ਵਾਹ ਬਈ ਵਾਹ, ਕਿੰਨਾ ਸੋਹਣਾ ਓਏ, ਕਿੰਨੀ ਤਕੜੀ ਮੀਨਾਕਾਰੀ ਕੀਤੀ ਆ ਹੈ। ਚਲੋ ਵੀ ਅੰਦਰੋਂ ਵੀ ਦਿਖਾਉਂਦੇ ਆ ਤੁਹਾਨੂੰ ਮਹਿਲ ਹੁਣ। ਭਾਰਤੀ ਦਰਸ਼ਕ ਹੀ ਆ ਆਪਾਂ, ਕਿਹੜਾ ਵਿਦੇਸ਼ੀ ਆ। 20 ਰੁਪਈਏ ਹੀ ਆ ਆਪਣੇ ਦਾ। ਇੱਥੋਂ ਲਈ ਆਪਾਂ ਟਿਕਟ। ਲਓ ਸਰ ਜੀ। Thank you, thank you ਜੀ। ਆਓ ਵਾਹ ਜੀ ਵਾਹ, ਆਹ ਦਾ ਨਜ਼ਾਰਾ ਹੀ ਰਾਣੀ ਦੇ ਮਹਿਲ ਬੜਾ ਹੀ ਤਕੜਾ ਬਈ। ਓ ਮਹਿਲ ਰਾਣੀ ਦਾ ਹੈ, ਉਹ ਤਾਂ ਵੀ ਆਵੇ ਜਹਨ ਹੈ। ਉੱਤੇ ਰਹਿਣ ਦੇ, ਥੱਕ ਜਾਂਗੇ ਮੰਮਾ, ਇੰਨੀ ਦੂਰੋਂ ਤਾਂ ਤੁਰ ਕੇ ਆਏ ਆ, ਹਜੇ ਹੋਰ ਪਤਾ ਨਹੀਂ ਕਿੰਨਾ ਤੁਰਨਾ ਹੈ। ਇੱਧਰ ਮੰਦਿਰ ਬਣਾਇਆ ਹੋਇਆ ਅੰਦਰ। ਇਹ ਗੁਰੂ ਨਾਨਕ ਦੇਵ ਜੀ ਆਏ ਸੀ। ਕੀ ਗੁਰਦੁਆਰਾ ਸਾਹਿਬ ਦਾ ਨਾਮ ਕੀ ਆ? ਇਮਲੀ ਸਾਹਿਬ। ਮਿਲ ਗਿਆ।
ਹਾਂ।
ਇਹੀ ਆ।
ਹਾਂ।
ਇਹਦਾ ਨੀਲਾ ਜਿਹਾ ਲੱਗਦਾ, ਉਹ ਚਿੱਟਾ ਸੀ।
ਚਿੱਟਾ ਹੀ ਆ ਉਹ। ਉਹ ਕਪੜਾ ਦੂਜਾ ਸੀ। 2.5-2.5 ਮੀਟਰ ਆ।
2.5-2.5 ਮੀਟਰ ਦਾ ਬਣ ਜੂ ਚਾਦਰਾ?
2.5 ਮੀਟਰ ਦਾ ਚਾਦਰਾ ਨਹੀਂ ਬਣਨਾ।
2.5 ਮੀਟਰ ਦਾ ਚਾਦਰਾ ਬਣ ਜੂ ਬਾਈ?
ਉਹ ਵੀਰਾ ਵੀ ਲੈ ਕੇ ਗਿਆ, ਵੀਰੇ ਕੇ ਪੂਰਾ ਆਇਆ ਜਬ ਵੀਰੇ ਦਾ।
ਉਹ ਜੀ ਸਾਰਾ ਰਾਜਵਾੜਾ ਘੁੰਮਤਾ, ਸਾਰਾ ਰਾਜਵਾੜਾ ਗੁੰਮੀ ਨੇ ਘੁਮਾਤਾ, ਕੱਪੜੇ ਵੀ ਮਿਲ ਗਏ। ਹੁਣ ਇਹ ਗੁੰਮੀ ਤੇ ਵੀ ਇਹ ਸਿਉਂ ਕੇ ਦਊਗੀ ਗੁੰਮੜੀ।
ਹਾਂ, ਬਹੁਤ ਬੜਾ ਕੁਐਸਚਨ ਮਾਰਕ ਹੈ ਅਭੀ ਤੱਕ।
ਕੁਐਸਚਨ ਮਾਰਕ ਨਹੀਂ, ਹੁਣ ਪੈਸੇ ਵੀ ਲਾਏ ਆ।
ਕੀ ਮਿਲੂਗਾ ਮੈਨੂੰ ਆ ਦੱਸੋ ਪਹਿਲਾਂ।
ਕੀ ਲੈਣਾ ਤੂੰ?
ਮੈਂ ਜੁੱਤੇ ਲਵਾਂਗੀ ਪਹਿਲਾਂ, ਦੱਸਦੀ ਆ।
ਕਿੰਨੇ ਦਵਾਂ? ਹੁਣੇ ਦੇ ਦਿੰਦੇ।
ਜੁੱਤੇ ਲੈਣੇ ਆ? ਚੱਲ ਦੇਖਦੇ ਆ, ਬਣਾ ਪਹਿਲਾਂ। ਜੇ ਤੂੰ ਬਣਾ ਤਾਂ ਫਿਰ ਲੈ ਦਾਂਗੇ, ਜੇ ਤੂੰ ਨਾ ਬਣਾਇਆ ਫਿਰ ਤੇਥੋਂ ਮੈਂ ਲਊਂਗਾ।
ਮੈਂ
ਕਿ ਜੇ ਤੂੰ ਬਣਾਤਾ ਤਾਂ ਤੈਨੂੰ ਬੂਟ, ਜੇ ਨਾ ਬਣਾਇਆ ਤੂੰ ਮੈਨੂੰ ਬੂਟ।
ਠੀਕ ਆ।
ਚਲੋ ਨਹੀਂ ਆਇਆ ਤਾਂ ਸਾਡੀ ਕੁੜੀ ਤੇ ਯਕੀਨ ਆ, ਇਹਨੇ ਬਣਾ ਦੇਣਾ, ਬਣਾ ਦੇਣਾ, ਬਣਾ ਦੇਣਾ ਨੇ ਕੁੜਤਾ ਚਾਦਰਾ ਦਲਜੀਤ ਦੋਸਾਂਝ ਵਾਲਾ। ਬਾ ਠੀਕ ਆ, ਮਾੜਾ ਕੁੜਤਾ ਪਜਾਮਾ ਹੀ ਪਾ ਲੈਣਾ ਸੀਗਾ। ਇਹ ਤੁਸੀਂ ਉਹੀ ਕਰਨ ਲੱਗੇ ਬਾਲਾ ਵੀ ਸਾਰਿਆਂ ਨੇ ਚਾਦਰੇ ਲਾਉਣੇ ਆ। ਕੱਲ ਨੂੰ ਜਾਗੋ ਹੈ ਤੇ ਜੇ ਨਾ ਬਣਾ ਕੇ ਦਿੱਤਾ ਤੇਰੀ ਜਾਗੋ ਕੱਢ ਦੇਣੀ ਆ ਮੈਂ। ਜਸਨ ਨੇ ਸ਼ਹਿਨਸ਼ਾਹ ਵਾਲਾ ਪਵਾਤਾ ਸੀ ਕਿਰਾਂ ਤਾਂ ਆਪਾਂ, ਨਹੀਂ ਤਾਂ ਜਸਨ ਨੂੰ ਸ਼ਹਿਨਸ਼ਾਹ ਬਣਾ ਦੇਣਾ ਸੀ। ਇਹਨੇ ਕਿਹਾ ਕਿ रिश्ते में तो हम तुम्हारे बाप लगते हैं, नाम है शहंशाह। ਹਾਂ, ਉਹ ਇੱਧਰ ਮਿਲਦਾ ਹੀ ਨਹੀਂ, ਇਹ ਤਾਂ ਸਿੱਪੀਆਂ ਸੁੱਪੀਆਂ ਵਾਲੀ ਮਿਲਦਾ ਇੱਧਰੋਂ। ਕਿਹੜਾ ਡਿਜ਼ਾਈਨ ਬਣਾਉਂਦਾ ਭੈਣੇ? ਐ ਹਾਥੀ ਹੁੱਥੀ। ਇਹ ਪੋਰਟਰੇਟ ਆ ਮੈਨੂੰ ਲੱਗਦਾ ਨਾ, ਕਿ ਦੂਜਾ ਹੀ ਆ?
ਨਹੀਂ, ਆ ਦੂਜਾ ਹੀ ਹੈ, ਪੋਰਟਰੇਟ ਨਹੀਂ ਹੈ ਨਾ ਬੇਟਾ। ਨਹੀਂ, ਆ ਦੂਜਾ ਹੀ ਹੈ।
ਠੀਕ ਜੀ, ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਹੋਰ ਘੈਂਟ ਘੈਂਟ ਬਲੌਗ ਦੇਖਣ ਲਈ ਤੇ ਪੂਰਾ ਵਿਆਹ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਧੰਨਵਾਦ।